ਸਾਡੇ ਮਨ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ ਕਿ ਅਸੀਂ ਹਮੇਸ਼ਾ ਪਰੇਸ਼ਾਨ ਰਹਿੰਦੇ ਹਾਂ। ਪਰਿਵਾਰ ਦੀ ਤਰਫ ਦੇਖੀਏ ਤਾਂ ਪਰੇਸ਼ਾਨ, ਸੰਸਾਰ ਦੀ ਤਰਫ ਦੇਖੋ ਤਾਂ ਪਰੇਸ਼ਾਨ। ਅਸੀਂ ਕਦੇ ਗੰਭੀਰ ਨਹੀਂ ਬਣਦੇ। ਇਹ ਸਾਡਾ ਸੁਭਾਅ ਹੀ ਬਣ ਗਿਆ ਹੈ। ਜਿਸ ਵੇਲੇ ਕੋਈ ਪਰੇਸ਼ਾਨੀ ਜਾਂ ਕੋਈ ਵਿਪਤੀ ਆ ਜਾਂਦੀ ਹੈ, ਸਿਰਫ ਸੋਚ ਸੋਚ ਕੇ ਇਸ ਤੋਂ ਬਾਹਰ ਕਿਸ ਤਰ੍ਹਾਂ ਨਿਕਲਣਾ ਹੈ, ਅਸੀਂ ਬਸ ਇਹੀ ਸੋਚਦੇ ਰਹਿੰਦੇ ਹਾਂ। ਹਰ ਸਮੱਸਿਆ ਦਾ ਕੋਈ ਨਾ ਕੋਈ ਹੱਲ ਹੋ ਸਕਦਾ ਹੈ। ਸਾਨੂੰ ਉਸ ਉੱਪਰ ਵਿਚਾਰ ਕਰਨਾ ਚਾਹੀਦਾ ਹੈ। ਸਾਨੂੰ ਉਸ ਸਮੱਸਿਆ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਇਸ ਦੇ ਵਿਪਰੀਤ ਅਗਰ ਕੋਈ ਸਮੱਸਿਆ ਹੈ, ਸਿਰਫ ਸੋਚੀਏ ਤੇ ਉਸ ਨਾਲ ਕੀ ਹੋਏਗਾ, ਇਸ ਦਾ ਅਸਰ ਸਾਡੇ ਦਿਮਾਗ ਤੇ, ਸਾਡੀ ਸਿਹਤ ਤੇ ਪੜੇਗਾ ਔਰ ਨਤੀਜਾ ਅਸੀਂ ਪਰੇਸ਼ਾਨ ਹੋਵਾਂਗੇ, ਡਾਕਟਰਾਂ ਕੋਲ ਦੌੜਦੇ ਜਾਵਾਂਗੇ ਔਰ ਨਤੀਜਾ ਕੁਝ ਨਹੀਂ ਨਿਕਲੇਗਾ, ਕਿਉਂਕਿ ਜੋ ਸਮੱਸਿਆ ਸਾਡੇ ਜੀਵਨ ਵਿੱਚ ਆਈ ਹੈ, ਅਸੀਂ ਉਸ ਦਾ ਮੁਕਾਬਲਾ ਕਰਨ ਦੀ ਬਜਾਏ ਆਪਣੇ ਦਿਲ ਦਿਮਾਗ ਵਿੱਚ ਬਿਠਾ ਦਿੱਤਾ ਹੈ। ਅਗਰ ਸਾਨੂੰ ਕੋਈ ਪਰੇਸ਼ਾਨੀ ਆਈ ਹੈ ਤਾਂ ਇਸਦਾ ਇਹ ਮਤਲਬ ਨਹੀਂ ਕਿ ਅਸੀਂ ਬਿਲਕੁਲ ਖਤਮ ਹੋ ਗਏ ਹਾਂ। ਹਾਂ, ਸਾਡਾ ਥੋੜਾ ਨੁਕਸਾਨ ਜ਼ਰੂਰ ਹੋ ਸਕਦਾ ਹੈ, ਪਰ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਬਲਕਿ ਉਸ ਤੋਂ ਸਿੱਖਣਾ ਚਾਹੀਦਾ ਹੈ, ਉਸ ਦਾ ਸਮਾਧਾਨ ਨਿਕਾਲਣਾ ਚਾਹੀਦਾ ਹੈ, ਤਾਂ ਕਿ ਅਗਲੀ ਵਾਰ ਜਦੋਂ ਇਸ ਤਰ੍ਹਾਂ ਦੀ ਸਮੱਸਿਆ ਆਏ ਤੇ ਅਸੀਂ ਕਮਜ਼ੋਰ ਨਾ ਬਣੀਏ। ਪਹਿਲਾਂ ਸਾਡਾ ਕੋਈ ਨੁਕਸਾਨ ਹੋ ਚੁੱਕਿਆ ਹੈ, ਲੇਕਿਨ ਇਸ ਵਾਰ ਅਸੀਂ ਹੋਰ ਵੱਡੀ ਵਸਤੂ ਹਾਸਲ ਕਰਾਂਗੇ। ਅਗਰ ਸਾਡਾ ਕੋਈ ਪਦ ਚਲਾ ਗਿਆ ਹੈ, ਸਾਡੀ ਕੋਈ ਨੌਕਰੀ ਚਲੀ ਗਈ, ਤਾਂ ਕੀ ਹੋਇਆ? ਅਸੀਂ ਇਸ ਤੋਂ ਵੱਡੀ ਨੌਕਰੀ ਹਾਸਲ ਕਰਾਂਗੇ। ਸਾਡਾ ਬਿਜ਼ਨਸ ਡੁੱਬ ਗਿਆ, ਫਿਰ ਕੀ ਹੋਇਆ? ਅਸੀਂ ਇਸ ਤੋਂ ਵੱਡਾ ਬਿਜ਼ਨਸ ਕਰਾਂਗੇ, ਹੋਰ ਕਾਮਯਾਬੀ ਹਾਸਲ ਕਰਾਂਗੇ। ਆਪਣੇ ਦਿਲ ਔਰ ਦਿਮਾਗ ਨੂੰ ਮਜ਼ਬੂਤ ਕਰੋ। ਲੇਕਿਨ ਅਕਸਰ ਲੋਕ ਜਿਸ ਵੇਲੇ ਕੋਈ ਪਰੇਸ਼ਾਨੀ ਆਏ ਤੇ ਕਮਜ਼ੋਰ ਹੋ ਜਾਂਦੇ ਹਨ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਅੱਜ ਦੁਨੀਆ ਦੇ ਹਰ ਕਾਮਯਾਬ ਨੂੰ ਆਪਣੇ ਜੀਵਨ ਵਿੱਚ ਕਦੇ ਨਾ ਕਦੇ ਪਰੇਸ਼ਾਨੀਆਂ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹ ਇਹਨਾਂ ਮੁਸ਼ਕਲਾਂ ਤੋਂ ਦੂਰ ਨਹੀਂ ਭਾਗੇ, ਬਲਕਿ ਉਹਨਾਂ ਨੇ ਇਹਨਾਂ ਦਾ ਸਮਾਧਾਨ ਨਿਕਾਲਿਆ ਔਰ ਕਾਮਯਾਬੀ ਹਾਸਲ ਕੀਤੀ। ਅਸੀਂ ਜੋ ਗਲਤੀਆਂ ਜੀਵਨ ਵਿੱਚ ਕਰਦੇ ਹਾਂ, ਸਾਨੂੰ ਉਹਨਾਂ ਤੋਂ ਸਿੱਖ ਲੈਣੀ ਹੈ।
ਅਸੀਂ ਉਹਨਾਂ ਨੂੰ ਗਲਤੀਆਂ ਨੂੰ ਦੁਹਰਾਉਣਾ ਨਹੀਂ ਹੈ। ਨਾਨਕ ਬੋਲਣਾ ਝਖਣਾ, ਦੁੱਖ ਛੱਡ ਮੰਗੀਐ ਸੁਖ। ਸੁਖ ਦੁੱਖ ਦੁਈ ਕਰ ਕੱਪੜੇ ਪਹਿਰੇ ਜਾਏ ਮਨੁੱਖ। ਜਿੱਥੈ ਬੋਲਨ ਹਾਰੀਐ ਤਿੱਥੈ ਚੰਗੀ ਚੁੱਪ। ਗੁਰੂ ਸਾਹਿਬ ਕਹਿੰਦੇ ਹਨ, ਇਹ ਜੋ ਦੁੱਖ ਛੱਡ ਕੇ ਸੁੱਖ ਪਏ ਮੰਗਦੇ ਹਨ, ਅਜਿਹਾ ਬੋਲਣਾ ਸਿਰ ਖਪਾਈ ਹੀ ਹੈ। ਸੁੱਖ ਤੇ ਦੁੱਖ ਦੋਵੇਂ ਪ੍ਰਭੂ ਦੇ ਦਰ ਤੋਂ ਕੱਪੜੇ ਮਿਲੇ ਹੋਏ ਹਨ, ਜੋ ਮਨੁੱਖ ਜਨਮ ਲੈ ਕੇ ਇੱਥੇ ਪਹਿਨਦੇ ਹਨ। ਭਾਵ ਦੁੱਖਾਂ ਤੇ ਸੁੱਖਾਂ ਦੇ ਚੱਕਰ ਹਰੇਕ ਉੱਤੇ ਆਉਂਦੇ ਹਨ। ਸੋ ਜਿਸ ਦੇ ਸਾਹਮਣੇ ਇਤਰਾਜ਼ ਗਿਲਾ ਕੀਤਿਆਂ ਅੰਤ ਹਾਰ ਹੀ ਮੰਨਣੀ ਪੈਂਦੀ ਹੈ, ਉੱਥੇ ਚੁੱਪ ਰਹਿਣਾ ਹੀ ਚੰਗਾ ਹੈ। ਭਾਵ ਰਜਾ ਵਿੱਚ ਤੁਰਨਾ ਸਭ ਤੋਂ ਚੰਗਾ ਹੈ। ਚਾਰੇ ਕੁੰਡਾਂ ਦੇਖ ਅੰਦਰ ਭਾਲਿਆ, ਸੱਚੇ ਪੁਰਖ ਅਲਖ ਸਿਰਜ ਨਿਹਾਲਿਆ। ਜੋ ਮਨੁੱਖ ਚਾਰੇ ਤਰਫਾਂ ਵੇਖ ਕੇ ਆਪਣਾ ਅੰਦਰ ਭਾਲਦਾ ਹੈ, ਉਸ ਨੂੰ ਦਿਸ ਪੈਂਦਾ ਹੈ ਕਿ ਸੱਚੇ ਅਲਖ ਅਕਾਲ ਪੁਰਖ ਨੇ ਜਗਤ ਪੈਦਾ ਕਰਕੇ ਆਪ ਹੀ ਉਸ ਦੀ ਸੰਭਾਲ ਕੀਤੀ ਹੈ ਤੇ ਆਪ ਹੀ ਸੰਭਾਲ ਕਰ ਰਿਹਾ ਹੈ। ਕੁਰਾਹੇ ਭਟਕ ਰਹੇ ਮਨੁੱਖ ਨੂੰ ਗੁਰੂ ਨੇ ਰਸਤਾ ਦਿਖਾਇਆ ਹੈ। ਸੱਚੇ ਸਤਿਗੁਰੂ ਦੀ ਬਖਸ਼ਿਸ਼ ਨਾਲ ਸੱਚੇ ਪ੍ਰਭੂ ਨੂੰ ਸਿਮਰਦਾ ਹੈ। ਜਿਸ ਮਨੁੱਖ ਦੇ ਅੰਦਰ ਸਤਿਗੁਰੂ ਨੇ ਗਿਆਨ ਦਾ ਦੀਵਾ ਜਗਾ ਦਿੱਤਾ ਹੈ, ਉਸ ਨੂੰ ਆਪਣੇ ਅੰਦਰੋਂ ਹੀ ਨਾਮ ਰਤਨ ਲੱਭ ਪਿਆ ਹੈ। ਗੁਰੂ ਦੀ ਸ਼ਰਨ ਆ ਕੇ ਸੱਚੇ ਸ਼ਬਦ ਦੀ ਰਾਹੀਂ ਪ੍ਰਭੂ ਦੀ ਸਿਫਤ ਸਾਲਾਹ ਕਰਕੇ ਮਨੁੱਖ ਸੁਖੀ ਹੋ ਜਾਂਦੇ ਹਨ।